ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਚੰਦਪਾਣ ਜਿਹੜਾ ਪਿੰਡ ਦੇ ਮਸਲੇ ਤੇ ਗੱਲ ਕਰਨ ਲੱਗਿਆ ਬੜੇ ਮਜ਼ਦੂਰ ਸੱਜਣ ਮੈਨੂੰ ਇਹ ਕਹਿੰਦੇ ਹੁੰਦੇ ਆ ਤੂੰ ਮਜ਼ਦੂਰਾਂ ਦੇ ਧਰਨੇ ਤੇ ਨਹੀਂ ਜਾਂਦਾ ਤੂੰ ਉੱਥੇ ਕਿਸਾਨਾਂ ਦੇ ਧਰਨੇ ਤੇ ਜਾ ਵਰਦਾ ਬਹੁਤ ਨਹੀਂ ਕੁਝ ਕੁ ਕਹਿੰਦੇ ਹੁੰਦੇ ਆ ਬੜੇ ਲੋਕ ਆ ਜਿਹੜੇ ਥੱਲੇ ਕਮੈਂਟ ਕਰਦੇ ਸੀ ਚੰਦਪਾਣ ਨਹੀਂ ਗਿਆ ਚੰਦਪਾਣ ਨਹੀਂ ਗਿਆ ਚੰਦਪਾਣ ਦੇ ਮਸਲੇ ਤੇ ਨਹੀਂ ਬੋਲਿਆ ਵੀਰੋ ਕੋਈ ਗੱਲ ਤੁਹਾਡੇ ਤੱਕ ਪਹੁੰਚਦੀ ਹੁੰਦੀ ਆ ਕੋਈ ਗੱਲ ਤੁਹਾਡੇ ਤੱਕ ਨਹੀਂ ਪਹੁੰਚਦੀ ਗੰਦੀਆਂ ਜਿਹੀਆਂ ਗੱਲਾਂ ਜਿਹੜੀਆਂ ਲੋਕ ਸ਼ੇਅਰ ਵੀ ਕਰ ਦਿੰਦੇ ਔਰ ਜਿਹੜੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਣਾ ਚਾਹੀਦਾ ਉਹ ਗੱਲਾਂ ਲੋਕਾਂ ਤੱਕ ਨਹੀਂ ਜਾਂਦੀਆਂ ਗੱਲ ਸਿੱਧੇ ਤੌਰ ਤੇ ਮੁਕਾਦਮਾ ਜੀ ਮੈਂ ਚੰਦ ਭਾਨ ਦੇ ਅੱਜ ਕੱਲ੍ਹ ਤੇ ਗਿਆ ਸੀ ਜਿਹੜਾ ਫਰੀਦਕੋਟ ਰੱਖਿਆ ਸੀ ਪਹਿਲਾਂ ਉਹਨਾਂ ਨੇ ਕਿਹਾ ਸੀ ਐਸਐਸਪੀ ਫਿਰ ਬਾਅਦ ਦੇ ਵਿੱਚ ਮੈਂ ਐਸਐਸਪੀ ਹੈਣੀ ਸੀ ਫਿਰ ਮੈਂ ਕਿਤੇ ਹੋਰ ਗਿਆ ਜਿੱਥੇ ਉਹਨਾਂ ਨੇ ਇਕੱਠ ਰੱਖਿਆ ਸੀ ਮੈਂ ਪਤਾ ਨਹੀਂ ਕਿਹੜੇ ਉਹ ਕਾਲਜ ਦੇ ਸਾਹਮਣੇ ਸੀ ਉੱਥੋਂ ਇਹ ਅੱਜ ਲਗਭਗ 25-26 ਮਾਤਰਨਾ ਹੋ ਗਿਆ ਮਜ਼ਦੂਰਾਂ ਦਾ ਵੀ ਜਿਹੜਾ ਮਜ਼ਦੂਰ ਆ ਭਈ ਉਹ ਮੈਨੂੰ ਧਰਨੇ ਤੇ ਬੋਲਣ ਨਹੀਂ ਦਿੰਦੇ ਮੈਂ ਸੈਣਾ ਨਹੀਂ ਘਾਵ ਸੀ ਟਿਰ ਤੋਂ ਪਰਦਾ ਚੱਕੀ ਤਾਂ ਨੰਗਾ ਆਪ ਦਾ ਪਰ ਅੱਜ ਇਹ ਪਰਦਾ ਮੈਨੂੰ ਚੱਕਣਾ ਪੈਣਾ ਸੀ ਮੈਂ ਜਦੋਂ ਵੀ ਕਿਤੇ ਮਜਦੂਰ ਜਥੇਬੰਦੀਆਂ ਦੇ ਧਰਨੇ ਤੇ ਜਾਣਾ ਤਾਂ ਮੈਨੂੰ ਇਹ ਪੁੱਛਦੇ ਆ ਤੇਰੀ ਜਥੇਬੰਦੀ ਕਿਹੜੀ ਆ ਤੇ ਜੇਕਰ ਜਥੇਬੰਦੀਆਂ ਹੀ ਧਰਨੇ ਨੇ ਵੇੜ ਦਿੰਦੀਆਂ ਤੇ ਫਿਰ ਚੰਦ ਭਾਨਾ ਵਾਲੇ ਮਸਲੇ ਤੇ ਪੱਤਰਕਾਰਾਂ ਨੂੰ ਲੈ ਕੇ ਵੀਡੀਓ ਸਾਹਮਣੇ ਪਾਉਣੀਆਂ ਜਥੇਬੰਦੀਆਂ ਦੇ ਪ੍ਰਧਾਨ ਬੋਲਣੇ ਇਹ ਕਿੰਨੀ ਕੁ ਵੱਡੀ ਗੱਲ ਆ ਤੇ ਫਿਰ ਮੈਨੂੰ ਤੁਸੀਂ ਆਪ ਦੱਸੋ ਮੈਂ ਭਾਨੇ ਸਿੱਧੂ ਦੇ ਜਦੋਂ ਘਰ ਤੇ ਗਿਆ ਸੀ 1.5 ਲੱਖ ਤੋਂ ਪਲੱਸ ਬੰਦਾ ਸੀ ਉਹਦੇ ਧਰਨੇ ਤੇ ਸੁੱਖ ਜਗਰਾਓ ਹੋਰਾਂ ਨੇ ਲੱਖੇ ਸਿਧਾਣੇ ਨੇ ਸੁਖਪਾਲ ਸਿੰਘ ਖੈਰਾ ਵੀ ਬੈਠਾ ਸੀ ਉੱਥੇ ਸਭ ਤੋਂ ਪਹਿਲਾਂ ਜਦੋਂ ਉਹਨਾਂ ਨੂੰ ਪਤਾ ਸੀ ਵਿਸ਼ਵਦੀਪ ਆਇਆ ਕਿਉਂਕਿ ਉਹਨਾਂ ਨੂੰ ਪਤਾ ਉਹ ਕਦਰ ਕੀਤੀ ਉਹਨਾਂ ਨੇ ਫਾਜ਼ਿਲਕਾ ਤੋਂ ਆਇਆ ਤੇ ਮੈਂ 300 ਕਿਲੋਮੀਟਰ ਚੱਲ ਕੇ ਗਿਆ ਸੀ ਉਹ ਬੰਦਿਆਂ ਨੇ 1.5 ਲੱਖ ਬੰਦੇ ਦੇ ਵਿੱਚ ਮੈਨੂੰ ਕੱਠ ਤੇ ਮੈਨੂੰ ਸਮਾਂ ਦਿੱਤਾ ਖੁੱਲਾ ਸਮਾਂ ਦਿੱਤਾ ਸੀ ਇੱਕ ਹਿਸਾਬ ਦਾ ਮਤਲਬ ਇੰਨੇ ਜਦੋਂ ਉੱਥੇ ਮੇਰੇ ਕਿਤਾ ਕਿਹੜੇ ਬੰਦੇ ਚਲੋ ਆਪਾਂ ਤੱਕ ਜਿਵੇਂ ਕਹਿ ਲਓ ਵੀ ਮਾੜਾ ਮੋਟਾ ਜਿਵੇਂ ਬੋਲਣ ਵਾਲੇ ਹੈਗੇ ਆ ਤਗੜੇ ਤਗੜੇ ਬੁਲਾਰੇ ਬੈਠੇ ਸੀ ਚੌਥੇ ਨਾਲ ਇਹ ਨਹੀਂ ਕਿਹਾ ਵੀ ਵੱਡੇ ਬੁਲਾ ਰਹੇ ਆ ਜੀ ਜਥੇਬੰਦੀਆਂ ਵਾਲੇ ਬੋਲਣਗੇ ਜਦੋਂ ਲੱਖੇ ਸਿਧਾਨੇ ਦਾ ਇਕੱਠ ਸੀਗਾ ਮਹਾਰਾਜਪਿੰਡ ਉਸ ਟਾਈਮ ਤੇ ਵੀ ਮੈਨੂੰ ਉਹਨਾਂ ਨੇ ਬੋਲਣ ਦਾ ਮੌਕਾ ਜਿਹੜਾ 5-6 ਮਿੰਟ ਸੀ ਉਹ ਦਿੱਤਾ ਸੀ 2022 ਦੇ ਵਿੱਚ ਜਦੋਂ ਉਹ ਚਿੱਟੇ ਦਾ ਪਰਚਾ ਪਿਆ ਸੀ ਜਿੱਥੇ ਕਿਤੇ ਵੀ ਧਰਨਾ ਹੁੰਦਾ ਤਾਂ ਜਿੱਥੇ ਉਹ ਜਾਣਦੇ ਹੋਣ ਕਦੇ ਉਹਨਾਂ ਨੇ ਮੈਨੂੰ ਇਹ ਨਹੀਂ ਪੁੱਛਿਆ ਵੀ ਭਾਈ ਕਿਹੜੀ ਜਥੇਬੰਦੀ ਆ ਜਥੇਬੰਦੀ ਦਾ ਕੀ ਮਤਲਬ ਹੋ ਗਿਆ ਫਿਰ ਆਪਾਂ ਇਕੱਠ ਕਿਉਂ ਰੱਖਦੇ ਆ ਜੇ ਆਪਾਂ ਜਥੇਬੰਦੀਆਂ ਦੇ ਬੰਦੇ ਉੱਥੇ ਬੋਲਣਗੇ ਤਾਂ ਫਿਰ ਉੱਥੇ ਕੱਲੀਆਂ ਜਥੇਬੰਦੀਆਂ ਆਪ ਦਾ ਇਕੱਠ ਵਿਖਾਇਆ ਕਰਨ ਤਾਂ ਮੈਂ ਬੜੇ ਸੱਜਣਾ ਨੂੰ ਅੱਜ ਭਾਈ ਦੱਸੀ ਆ ਨਾ ਮੈਂ ਬੜੇ ਵਾਰ ਮਜ਼ਦੂਰਾਂ ਦੇ ਧਰਨੇਾਂ ਤੇ ਗਿਆ ਮੈਨੂੰ ਬੋਲਣ ਦਾ ਮੌਕਾ ਨਹੀਂ ਦਿੰਦੇ ਅੱਜ ਉੱਥੇ ਚਲੋ মিডিਆ ਆਈ ਸੀ ਜਦੋਂ ਮੇਰੀਆਂ 2-4 ਚੈਨਲਾਂ ਨਾਲ ਗੱਲਬਾਤ ਹੋ ਗਈ ਤਾਂ ਮੈਂ ਇਹ ਦੱਸ ਦੇਵਾਂ ਵੀ ਇਹ ਭਾਈ ਸਾਹਿਬ ਮੇਰੇ ਤੇ ਗਿੱਲਾ ਸ਼ਿਕਵਾ ਘੱਟ ਕਰਿਆ ਕਰੋ ਹੁਣ ਮੈਂ ਫਾਜ਼ਿਲਕਾ ਤੋਂ ਗਿਆ ਜਦੋਂ ਗਏ ਆ ਉੱਥੇ ਤੇਲ ਬਾਲ ਕੇ ਗਏ ਆ ਨਾਲ ਮੁੰਡੇ ਲੈ ਗਏ ਆ ਰੋਟੀ ਪਾਣੀ ਮੈਂ ਇਹ ਨਹੀਂ ਕਹਿੰਦਾ ਵੀ ਖਰਚਾ ਹਰ ਚੀਜ਼ ਦਾ ਹੁੰਦਾ ਬੰਦਾ ਜਾਣਦਾ ਯਾਰ ਦਰਦ ਸੀ ਤਾਂ ਹੀ ਗਏ ਆ ਨਹੀਂ ਬੋਲਣ ਨੂੰ ਸਾਡੇ ਕੋਲ ਫੋਨ ਨਹੀਂ ਹੈਗਾ ਸਾਡੇ ਕੋਲ ਪੇਜ ਨਹੀਂ ਹੈਗਾ ਕੁਝ ਜਦੋਂ ਇੱਥੇ ਆ ਇੱਥੇ ਜਦੋਂ ਘਰਾਂ ਨੂੰ ਅੱਗ ਲਾਈ ਸੀ ਚਿੱਟੇ ਦੇ ਜਿੰਨਾ ਮੰਨੋਂ ਚਿੱਟੇ ਵਾਲੇ ਵੇਚਣ ਵਾਲਿਆਂ ਨੇ ਇੱਥੇ ਬਠਿੰਡੇ ਕੋਲ ਉੱਥੋਂ ਇੱਕ ਸੀਗਾ ਕੋਈ ਜਥੇਬੰਦੀ ਦਾ ਪ੍ਰਧਾਨ ਕਹਿ ਲਿਏ ਜਾਂ ਉਹ ਠੇਕੇਦਾਰ ਕਹਿ ਲਿਏ ਉਹ ਠੇਕੇਦਾਰ ਸਾਹਿਬ ਇਹ ਆਨੇ ਸੀ ਵੀ ਅਸੀਂ ਯੂਟਿਊਬਰਾਂ ਨੂੰ ਨਹੀਂ ਬੁਲਾਉਂਦੇ ਨਾ ਕੈਪਟਨ ਮਰਿੰਦਰ ਸਿੰਘ ਦਾ ਪੇਜ ਬਣਿਆ ਭਗਵੰਤ ਮਾਨ ਦਾ ਪੇਜ ਬਣਿਆ ਕੀ ਉਹ ਫੇਸਬੁੱਕ ਹੀ ਹੋ ਗਿਆ ਯਾਰ ਇਹ ਕੀ ਚੱਕਰ ਆ ਜੇ ਕੋਈ ਤਕੜਾ ਬੰਦਾ ਬੋਲਦਾ ਤੁਸੀਂ ਉਹਨੂੰ ਲੀਡਰ ਕਹੋ ਉਹਨੂੰ ਵਿਦਵਾਨ ਕਹੋ ਜੇ ਮੇਰੇ ਕ ਮਾੜਾ ਬੰਦਾ ਬੋਲਦਾ ਉਹਨੂੰ ਤੁਸੀਂ ਯੂਟਿਊਬਰ ਕਦੇ ਕੋਈ ਪੱਤਰਕਾਰ ਕਹਿੰਦਾ ਕਦੇ ਕੋਈ ਕੁਛ ਕਹਿੰਦਾ ਇਹ ਗੱਲ ਨੂੰ ਸਮਝੋ ਫੇਰ ਮੈਂ ਹੁਣ ਇਸ ਮਸਲੇ ਤੇ ਗੱਲ ਕਰ ਦੇਵਾਂ ਜੀ ਕਿ ਭਰਾਵੋ ਜਿਹੜਾ ਚੰਦ ਭਾਨ ਦਾ ਮਸਲਾ ਸੀ ਜਿਹੜਾ ਬੰਦੇ ਨੇ ਕਹ ਲੋ ਗੋਲੀਆਂ ਚਲਾਇਆਂ ਸੀ ਉਹ ਤੇ ਕਹਿੰਦੇ ਐਸ.ਆਈ.ਐਕਸ ਦਾ ਪਰਚਾ ਹੋ ਗਿਆ 307 ਦਾ ਪਰਚਾ ਹੋ ਗਿਆ ਉਨਾਂ ਖਣੇ ਦੋਨਾਂ ਭਰਾਵਾਂ ਤੇ ਕਹਿੰਦੇ ਪਰਚਾ ਹੋ ਗਿਆ ਜਿਹੜਾ ਐਸ ਐਚ ਓ ਸੀ ਜਿਹੜਾ ਪੁਲਿਸ ਲੈ ਕੇ ਆਇਆ ਸੀ ਜਿਹੜੇ ਚੰਦਪਾਣ ਪਿੰਡ ਚ ਉਹਦੀ ਇਹਨਾਂ ਨੇ ਬਦਲੀ ਕਰਤੀ ਤਾਂ ਮੈਂ ਇੱਕ ਗੱਲ ਤਾਂ ਇੱਥੋਂ ਸਪਸ਼ਟ ਕਰ ਦੇਵਾਂ ਕਿ ਜਿਹੜੇ ਬੱਚਿਆਂ ਦੇ ਚੱਡੇ ਪਾਟੇ ਆ ਜਿਨ੍ਹਾਂ ਦੇ ਬਾਥਰੂਮ ਨਹੀਂ ਖੂਨ ਆਉਂਦਾ ਕੀ ਉਹ ਕੱਲੇ ਪਰਚੇ ਪਾਏ ਨਾਲ ਸੈੱਟ ਹੋ ਜਾਊਗਾ ਹੁਣ ਸਹੀ ਮੈਨੇ ਜਿਹੜੀ ਬੀਬੀ ਉਹ ਐਸਐਸਪੀ ਆ ਪ੍ਰਤੀਗਿਆ ਜੈਨ ਉਹ ਦਾ ਡਿਸਮਿਸ ਹੋਣੀ ਚਾਹੀਦੀ ਸੀ 2024 ਜਿਹੜੇ ਵਿੱਚ ਪਰਚਾ ਬੀਬੀ ਮੇਰੇ ਤੇ ਨਜਾਇਜ਼ ਕਰਕੇ ਗਈ ਸੀ ਉਦੋਂ ਵੀ ਇਹਨਾਂ ਨੇ ਐਸਐਚਓ ਦੀ ਬਦਲੀ ਕਰਕੇ ਪਰੇ ਮਾਰੀ ਸੀ ਬਦਲੀਆਂ ਨਾਲ ਕੁਝ ਨਹੀਂ ਹੋਇਆ ਤਾਂ ਜਿਹੜਾ ਐਸਐਚਓ ਆਪਾਂ ਹੀ ਉਹ ਉਹ ਦੂਜੇ ਥਾਣੇ 'ਚ ਵੀ ਜਾ ਕੇ ਐਸਐਚਓ ਲੱਗੂਗਾ ਜਿੰਨਾ ਚਿਰ ਕਾਰਵਾਈਆਂ ਨਹੀਂ ਹੁੰਦੀਆਂ ਸਹੀ ਤਰੀਕੇ ਨਾਲ ਉਹਨਾਂ ਤੇ ਕੱਖ ਨਹੀਂ ਹੋ ਸਕਦਾ ਮੈਨੂੰ ਕੋ ਉਥੇ ਬੋਲਣ ਦਾ ਮੌਕਾ ਨਹੀਂ ਦਿੱਤਾ ਨਹੀਂ ਮੈਂ ਕੰਨ ਬੰਦ ਕਰਾ ਦੇਨੇ ਸੀ ਜਿਹੜੇ ਬੰਦੇ ਕਹਿੰਦੇ ਸੀ ਐ ਨਹੀਂ ਹੁੰਦਾ ਤੇ ਉਹ ਨਹੀਂ ਹੁੰਦਾ ਫੇਰ ਕੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ ਇਹਦੇ ਕੋਲ ਦਿੱਲੀ ਜਾਣ ਵਾਸਤੇ ਸਮਾਂ ਆ ਗਿਆ ਤਾਂ ਮੈਂ ਇੱਕ ਸਭ ਤੋਂ ਵੱਡੀ ਗੱਲ ਇਹ ਵੀ ਕਰ ਦੇਵਾਂ ਕਿ ਜਿਹੜਾ ਸਰਪਜੀਤ ਸਿੰਘ ਐਨਪੀ ਆਪਣੇ ਖਾਲਸਾ ਜੀ ਫਰੀਦਕੋਟ ਦੇ ਉਹ ਬੰਦਿਆ ਤੇ ਮੈਨੂੰ ਸੀ ਗੁੱਸਾ ਵੀ ਉਹ ਆਏ ਨਹੀਂ ਉਹ ਆਏ ਸੀ ਉਥੇ ਭਾਈ ਫਰੀਦਕੋਟ ਦੇ ਧਰਨੇ ਤੇ ਵਿੱਚ ਬਹੁਤ ਸਾਰੇ ਹੁਣ ਉਹਨੂੰ ਵੀ ਵਿਦਵਾਨ ਕਹਿਣਗੇ ਵੀ ਉਹ ਗਿਆਨੀ ਉਹ ਵੀ ਐਸ ਸੀ ਸੀ ਉਹ ਬੰਦਾ ਗਿਆ ਸੀ ਉੱਥੇ ਉਹ ਬੰਦੇ ਨੂੰ ਉਹ ਜਥੇਬੰਦੀਆਂ ਨੇ ਮੋੜਤਾ ਸੀ ਸਿੱਧੇ ਤੌਰ ਤੇ ਕਹਿਣਾ ਕਾਮਰੇਡ ਭਾਈ ਸੀ ਭਰਾ ਉਹਨਾਂ ਨੇ ਮੋੜਤਾ ਸੀ ਉਹ ਕਹਿੰਦੇ ਜਾਓ ਇੱਥੋਂ ਉਹਦੀ ਗੱਲ ਸੁਣਦੇ ਐਮ ਪੀ ਸੀ ਲੋਕਾਂ ਦਾ ਚਿਤਾਇਆ ਹੋਇਆ ਸੀ ਆਜ਼ਾਦ ਬੰਦਾ ਸੀ ਕਿਸੇ ਪਾਰਟੀ ਦਾ ਨਹੀਂ ਸੀ ਉਹਨੂੰ ਵਹਿਣ ਤੱਕ ਨਹੀਂ ਦਿੱਤਾ ਉਹਨਾਂ ਨੂੰ ਵਾਪਸ ਮੋੜਤਾ ਤਾਂ ਫਿਰ ਆਪ ਦੇ ਇਹਨਾਂ ਨੇ ਬੰਦੇ ਐਂਟੀ ਖੁਦ ਕੀਤੇ ਕੁਲਤਾਬ ਸਿੰਘ ਸੰਧਵਾਂ ਜੇ ਉਹ ਫ੍ਰੀ ਰਿਪੋਰਟ ਦਾ ਹੀ ਆ ਉਹ ਬੰਦਾ ਨਹੀਂ ਬੋਲਿਆ ਇਸ ਮਸਲੇ ਤੇ ਕੀ ਗੱਲ ਗਰੀਬ ਕਟਵਾ ਕੇ ਚੰਗੇ ਲੱਗਦੇ ਤੁਹਾਨੂੰ ਇਹ ਜਾਨਵਰ ਲੋਕਾਂ ਨੇ ਧੀਆਂ ਪੁੱਤਾਂ ਦੇ ਚੱਡੇ ਪੜਵਾਉਣੇ ਸਹੀ ਗੱਲ ਆ ਜਿਹੜਾ ਮੋਲਕ ਮੋਲਕ ਦਾ ਜੈਤੋ ਦਾ ਐਮਐਲਏ ਉਹ ਵੀ ਉਹ ਉਹ ਬੰਦੇ ਤਾਂ ਕੋਈ ਜਵਾਨ ਹੀ ਨਹੀਂ ਆਈ ਜਮਾਂ ਸਰਬਜੀਤ ਕੌਰ ਮਾਨੋਕੇ ਜਿੰਨੇ ਇਹ ਐਮਐਲਏ ਸੀਗੇ ਇਹ ਕਿਉਂ ਨਹੀਂ ਬੋਲੇ ਭਾਈ ਕਿਹੜੀ ਗੱਲ ਨੂੰ ਪੰਜਾਬ ਦੇ ਮੁੱਖ ਮੰਤਰੀ ਕੋਲ ਦਿੱਲੀ ਜਾਣ ਵਾਸਤੇ ਸਮਾਂ ਆ ਗਿਆ ਜਿੱਤੇ ਕੇਜਰੀਵਾਲ ਹਰਦਾ ਤੇ ਤੇਰੇ ਕੋਲ ਇੱਥੇ ਜਾਣ ਵਾਸਤੇ ਤੇਲ ਨਹੀਂ ਆਇਆ ਕਟਿੰਗਾਂ ਦਾ ਇਸ ਕਰਕੇ ਭਰਾਵੋ ਤੁਸੀਂ ਕੁੱਟੋ ਨਾ ਲੋਕਾਂ ਨੂੰ ਕਟਵਾਓ ਨਾ ਥੋੜਾ ਜਲੂਸ ਬੜਾ ਉੱਖਾ ਨਿਕਲਣਾ ਮੈਂ ਤੁਹਾਨੂੰ ਦੱਸ ਦੇਵਾਂ ਜਲੂਸ ਬਹੁਤ ਜ਼ਿਆਦਾ ਤੁਹਾਡਾ ਨਿਕਲਣਾ ਤੇ ਯਾਦ ਕਰੋਗੇ ਤੇ ਬਹੁਤ ਸਾਰੇ ਮੈਨੂੰ ਇਹ ਬੰਦੇ ਨੇ ਇਹ ਗੱਲ ਕਹੀ ਕਹਿੰਦੇ ਜੀ ਵੀ ਇਸ ਤਰ੍ਹਾਂ ਮੈਂ ਵੇਖੋ ਜਾਤ ਪਾਤ ਦੀ ਗੱਲ ਨਹੀਂ ਕਰਦਾ ਹਾਂ ਮੈਂ ਇਹਨਾਂ ਨੂੰ ਇੱਕੋ ਜਵਾਬ ਦਿੱਤਾ ਸੀ ਭਗਵੰਤ ਮਾਨ ਜੱਟਾ ਜੱਟਾਂ ਦੀਆਂ ਲੁੰਦਰ ਨਾ ਠਾਨ ਦਾ ਕੁੱਟ-ਕੁੱਟ ਕੇ ਭਾਨਾ ਸਿੱਧੂ ਵੀ ਜੱਟ ਸੀ ਜਦੋਂ ਕਟਵਾਇਆ ਜਦੋਂ ਪੁਲਿਸ ਲਈ ਆ ਜਿੱਦੇ 3 ਦਸੰਬਰ ਨੂੰ ਬੰਦੇ ਚੱਕੇ ਆ ਉਹਦੇ ਵੀ ਉਹਨਾਂ ਜੱਟਾਂ ਨੂੰ ਚਕਾਇਆ ਤਾਂ ਜਿਹੜਾ ਲੀਡਰ ਆ ਉਹ ਤੁਹਾਡਾ ਸਾਕਾ ਨਹੀਂ ਚਾਹੀ ਕਿਸੇ ਵੀ ਜਾਤੀ ਦਾ ਚਾਹੀ ਕਿਸੇ ਵੀ ਧਰਮ ਦਾ ਤਾਂ ਮੈਂ ਇੱਕ ਗੱਲ ਬਸ ਮਜ਼ਦੂਰਾਂ ਦੇ ਕੰਨੀ ਕੱਢਣੀ ਸੀ ਭਰਾਵੋ ਠੀਕਾ ਪਰਚਾ ਉਹਨਾਂ ਤੇ ਹੋ ਗਿਆ ਪਰ ਮੈਂ ਉਸ ਪਰਚੇ ਤੋਂ ਏਡਾ ਖੁਸ਼ ਨਹੀਂ ਹੋਇਆ ਜਿਡੀ ਕਾਰਵਾਈ ਹੋਣੀ ਚਾਹੀਦੀ ਸੀ ਐਸਐਸਪੀ ਤੇ ਉਹ ਏਡੀ ਕਾਰਵਾਈ ਨਹੀਂ ਹੋਈ ਤੇ ਉਹ ਕੁੱਟਣ ਘਟਾਉਣ ਵਾਲੇ ਪਾਸੇ ਰਹਿ ਗਏ ਹੁਕਮ ਹੁਕਮ ਰਾਨ ਪਾਸੇ ਰਹਿ ਗਏ ਤੇ ਫਿਰ ਤੋਂ ਜਿਵੇਂ ਕਹਿ ਲਓ ਸਿਪਾਈ ਸਤਰੰਜ ਦੇ ਵਿੱਚ ਮਰਦੇ ਆ ਮਰਦੇ ਆਈ ਜਾਂਦੇ ਤੇ ਸਤਰੰਜ ਚ ਸਿਪਾਈ ਮਰ ਗਈ ਰਾਜਾ ਪਾਸੇ ਰਹਿ ਗਿਆ ਮੈਨੂੰ ਵੀਰ ਜਿਹੜੇ ਇਹ ਕਹਿੰਦੇ ਹੁੰਦੇ ਆ ਕੁਝ ਮੇਰੇ ਮੂੰਹ ਤੋਂ ਨਾ ਤੁਸੀਂ ਕੁਝ ਕਢਾ ਦੇ ਕਰੋ ਕੁਝ ਕੰਨਾਂ ਨੇ ਮੈਨੂੰ ਕਿਹਾ ਚਵਲਾ ਤੂੰ ਚੰਦ ਭਾਂ ਦੇ ਮਸਲੇ ਤੇ ਨਹੀਂ ਬੋਲਿਆ ਤੇ ਮੈਂ ਉਸ ਚਵਲ ਨੂੰ ਕਹਿਨਾ ਗਲਸਨ ਚਵਲੇ ਉਹ sired ਕੇ ਚਵਲੇ ਮੈਂ ਉੱਥੇ ਗਿਆ ਸੀ ਤੇਰੇ ਜਿਹੜੇ ਭਾਪੇ ਸੀਗੇ ਉਹਨਾਂ ਨੇ ਮੈਨੂੰ ਬੋਲਣ ਨਹੀਂ ਦਿੱਤਾ ਅੱਜ ਪੱਚੀਵੇਂ ਤਹਨੇ ਦੇ ਲਗਭਗ ਉੱਤੇ ਹੀ ਹੋ ਗਿਆ ਇਹ ਤਾਂ ਮੈਨੂੰ ਤੁਸੀਂ ਇੱਕ ਗੱਲ ਦੱਸੋ ਵੀ ਮੈਂ ਕਿਹੜੇ ਮੂੰਹ ਨਾਲ ਜਾ ਕੇ ਖੜ ਜੂਗਾ ਸਟੇਜ ਤੇ ਮੈਂ ਖੜਾ ਉਹਨਾਂ ਨੇ ਜਿਹੜੇ ਲਾਏ ਸੀ ਲਾਲ ਝੰਡਿਆਂ ਵਾਲਿਆਂ ਨੇ ਉਹ ਲਾਲ ਝੰਡਿਆਂ ਵਾਲਿਆਂ ਨੇ ਦੋ ਵਾਰੀ ਮਤਲਬ ਜਿਹੜੀ ਉੱਥੇ ਪਾਉੜਨਾ ਸੀ ਥੱਲੇ ਲਾਤਾ ਯਾਰ ਮੈਂ ਖੜਾ ਇੱਡੇ ਮਤਲਬ ਖੜੇ ਮਾਰੇ ਹੋ ਗਏ ਸੀ ਉੱਥੇ ਇਕੱਲਾ ਮੈਂ ਨਹੀਂ ਸੀ ਦਵਿੰਦਰ ਸਿੰਘ ਖਾਲਸਾ ਜੀ ਹੋਰ ਬੜੇ ਸੀ ਹਰਿਆਣੇ ਤੋਂ ਬਾਪੂ ਜੀ ਸੀਗੇ ਕਰਨਜੀਤ ਗਹਿਰੀ ਜੀ ਸੀਗੇ ਆਪਣੇ ਜਿਹੜੇ ਕਲਪੋਰਤ ਸਿੰਘ ਘਾਰੂ ਸੀ ਹੋਰ ਬਹੁਤ ਲੋਕ ਸੀ ਸੁਖਜੀਤ ਸਿੰਘ ਖਾਲਸਾ ਜੀ ਸੀਗੇ ਬੜੇ ਲੋਕਾਂ ਨੂੰ ਉਹਨਾਂ ਨੇ ਬੋਲਣ ਹੀ ਨਹੀਂ ਦਿੱਤਾ ਮੈਨੂੰ ਕਹਿੰਦੇ ਸੀ ਤੇਰੀ ਜਥੇਬੰਦੀ ਹੈ ਨਹੀਂ ਜਥੇਬੰਦੀ ਵਾਲਿਆਂ ਨੂੰ ਵੀ ਕੋਲ ਖੰਗਣ ਨਹੀਂ ਦਿੱਤਾ ਤਾਂ ਇਸ ਕਰਕੇ ਭਰਾਵੋ ਮੈਂ ਧਰਨੇ ਤੇ ਜਾ ਕੇ ਮੈਂ ਬੋਲਦਾ ਹੁਣਾਂ ਪਰ ਨਾ ਮੈਨੂੰ ਉਹ ਦੁੱਖ ਵੜਾਉਂਦਾ ਜਦੋਂ ਮਜ਼ਦੂਰ ਮੈਨੂੰ ਧਰਨੇ ਤੇ ਬੋਲਣ ਨਹੀਂ ਦਿੰਦੇ ਤੇ ਬੋਲਣ ਵਾਲੇ ਜਿੰਨੇ ਬੰਦੇ ਆ ਮੈਂ ਇਹ ਵੀ ਅੱਜ ਕਹਿ ਦਿੰਦਾ ਕਿ ਮੈਂ ਬੋਲਣ ਦਾ ਕੋਈ ਉਹ ਨਹੀਂ ਬੋਲਣ ਨੂੰ ਸਾਰਿਆਂ ਕੋਲ ਜਿਹੜੇ ਬੰਦੇ ਜਾਣਦੇ ਨਾ ਧਰਨੇ ਤੇ ਜਾ ਲਾ ਲ ਕੋਈ ਸਾਰਿਆਂ ਕੋਲ ਆਪਦੇ ਆਪੇ ਪਲੇਟਫਾਰਮ ਬਣੇ ਹੋਏ ਆ ਤਾਂ ਉਹ ਕਿਸੇ ਦੇ ਬਾਪੂ ਨੇ ਨਹੀਂ ਕਿਸੇ ਨੂੰ ਬਣਾ ਕੇ ਦਿੱਤੇ ਉਹਨਾਂ ਨੇ ਆਪਦੇ ਸਿਰ ਤੇ ਬਣਾਏ ਆ ਬੋਲਣ ਵਾਲਿਆਂ ਨੇ ਉਹ ਸੱਚ ਬੋਲਦੇ ਆ ਤੇ ਸੱਚ ਸੁਣਨ ਵਾਲੇ ਲੋਕ ਇਕੱਠੇ ਹੁੰਦੇ ਆ ਜਿਹਨੂੰ ਲੋਕਾਂ ਦੇ ਫੋਲੋਅਰ ਆ ਫਲਾਨਾ ਫੋਲੋਅਰ ਨਹੀਂ ਹੁੰਦੇ ਜਿਵੇਂ ਸਾਡੀ ਭਰਾ ਅਸੀਂ ਇਕੱਠੇ ਹੋਏ ਆ ਉਹ ਅਸੀਂ ਲੱਖ ਬੰਦਾ ਇਕੱਠੇ ਹੋਏ ਤੋ ਅਸੀਂ ਜੁੜੇ ਆ ਅਸੀਂ ਸੱਚ ਨਾਲ ਜੁੜੇ ਆ ਇਸ ਕਰਕੇ ਭਾਈ ਸਾਹਿਬ ਮੈਨੂੰ ਇਹ ਕਹਿਣ ਤੋਂ ਪਹਿਲਾਂ ਵੀ ਉੱਥੇ ਗਿਆ ਨਹੀਂ ਪਹਿਲਾਂ ਉੱਥੇ ਗੱਲ ਕਰ ਲਿਆ ਕਰੋ ਵੀ ਹਾਂ ਭਾਈ ਉਹ ਆਵੇ ਇੱਜ਼ਤ ਕਰੋਗੇ ਤੇ ਜੇ ਉਹਨਾਂ ਨੇ ਉੱਥੇ ਪਰੇ ਕਰਨਾ ਹੁੰਦਾ ਨਾ ਤਾਂ ਫਿਰ ਉਹਦਾ ਫਾਇਦਾ ਨਹੀਂ ਗਾ ਇਸ ਕਰਕੇ ਗੱਲ ਉੰਨੀ ਕਰੋ ਜਿੰਨੀ ਹੋ ਜੇ ਅੱਗੇ ਤੋਂ ਗੱਲ ਜਿਹੜੀ ਵੀ ਆ ਉਹ ਮੇਰੇ ਨਾਲ ਯਾਦ ਰੱਖੋ ਚਾਵਲ ਮੈਨੂੰ ਕਹਿਣ ਤੋਂ ਪਹਿਲਾਂ ਤੁਸੀਂ ਖੁਦ ਚਾਵਲਾਂ ਪਹਿਲਾਂ ਪੁੱਛ ਲਿਆ ਕਰੋ ਮੈਂ ਅੱਜ ਧਰਨੇ ਤੇ ਜਾ ਕੇ ਆਇਆ ਪਰ ਮੈਨੂੰ ਉੱਥੇ ਬੋਲਣ ਨਹੀਂ ਦਿੱਤਾ ਉਹ ਤਾਂ ਦੋ ਚਾਰ ਚੈਨਲ ਸੀ ਉੱਥੇ ਜਿਨ੍ਹਾਂ ਨਾਲ ਮੇਰੀ ਗੱਲਬਾਤ ਹੋ ਗਈ ਅੱਗੇ ਤੋਂ ਮੇਰੇ ਸਰ ਕਸੂਰ ਨਾ ਕੱਢਿਆ ਕਰੋ ਕਸੂਰ ਤੁਹਾਡੇ ਬੰਦਿਆਂ ਦਾ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਮੰਨ ਲਓ ਆਪਣੇ ਮਨ ਦੇ ਵਿੱਚ ਇਹ ਵੀ ਹੋਵੇ ਕਿ ਤਨਾ ਕਿਤੇ ਇਹ ਵੀ ਫਲਾਨਾ ਨਹੀਂ ਆਇਆ ਬੰਦਾ ਕੋਈ ਉਦਾਹਰਨ ਲਾਉਣਾ ਮੈਂ ਗਲਤ ਮੈਂ ਗਿਣਿਆ ਜੀ ਆਪਾਂ ਕਹਦੇ ਲੋੱਖਾਂ ਨਹੀਂ ਆਇਆ ਉੱਥੇ ਤੇ ਇਹ ਮੈਂ ਲੋੱਖੇ ਨੂੰ ਮੋੜ ਦਿੰਦੇ ਭਾਂਡੇ ਨੂੰ ਮੋੜ ਦਿੰਦੇ ਜਾਂ ਤਾਜਮਾਨ ਸਿਉ ਨੂੰ ਮੋੜ ਦਿੰਦੇ ਜਾਂ ਤੇ ਸੁਖ ਜਗਰਾਉ ਵਰਗਾ ਜਾਂ ਮਨਦੀਪ ਸਿੰਘ ਮੰਨੇ ਵਰਗਾ ਜਾਂ ਹੋਰ ਬੰਦੇ ਜਿਹੜੇ ਪੰਜਾਬ ਦੇ ਬੋਲਦੇ ਆ ਜਦੋਂ ਜਿਹੜੇ ਬੰਦੇ ਤੁਹਾਡੇ ਸਮਾਜ ਦੇ ਬੰਦੇ ਹੀ ਤੁਸੀਂ ਮੋੜਦੇ ਤੁਸੀਂ ਦੂਜੇ ਨਾਲ ਸਕੇ ਕਿੱਥੇ ਇੱਕ ਤੁਹਾਡੇ ਕੋਲ ਐਮਪੀ ਆਇਆ ਤੁਹਾਡੀ ਗੱਲ ਸੁਣਨ ਵਾਸਤੇ ਉਹ ਦੰਦਲਾ ਪੈ ਜਾਣਿਆ ਸੀ ਪ੍ਰਸ਼ਾਸਨ ਨੂੰ ਜੇ ਐਮਪੀ ਬਹਿ ਜਾਂਦਾ ਉੱਥੇ ਤੇ ਤੁਸੀਂ ਆਪ ਹੀ ਮਨਮਰਜ਼ੀ ਕੀਤੀ ਇਹ ਹੰਕਾਰ ਛੱਡੋ ਪਹਿਲਾਂ ਮੇਰੀ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ